ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਹੋਰ ਸੁਣਾਓ ਜੀ, ਕੀ ਹਾਲ ਆ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਸਵਾਗਤ ਹੈ ਤੁਹਾਡਾ ਆਪਣੇ ਚੈਨਲ, YouTube channel Dandiwal 9444 ਤੇ। ਜਿਹੜੇ ਭੈਣ ਭਰਾ ਆਪਣੇ ਵੀਡੀਓ ਤੇ ਪਹਿਲੀ ਵਾਰ ਆਏ ਆ, ਉਹਨਾਂ ਨੂੰ ਰਿਕੁਐਸਟ ਹੈ ਜੀ, ਪਲੀਜ਼ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਜੀ। ਹਾਂਜੀ, ਟਾਈਮ ਹੈ ਜਿਹੜਾ ਇੱਥੇ ਸਵੇਰ ਦੇ 6:30 ਹੋ ਚੁੱਕੇ ਨੇਗੇ ਤੇ ਇਹ ਵੀਡੀਓ ਹੈਗੀ ਹੈ ਜੀ ਸੋਮਵਾਰ ਦੀ। ਸੋਮਵਾਰ ਨੂੰ ਵੀਡੀਓ ਬਣਾ ਕੇ ਆਪਾਂ ਮੰਗਲਵਾਰ ਨੂੰ ਅਪਲੋਡ ਕਰਾਂਗੇ ਤੇ ਮੰਗਲਵਾਰ ਵਾਲੀ ਵੀਡੀਓ ਆਪਾਂ ਬੁੱਧਵਾਰ ਨੂੰ ਅਪਲੋਡ ਕਰਦੇ ਹੁੰਦੇ ਆ। ਇਸ ਤਰ੍ਹਾਂ ਜਿਹੜੀ ਆਪਾਂ ਵੀਡੀਓ ਬਣਾਉਂਦੇ ਹੁੰਦੇ ਹੈਗੇ। ਤੇ ਟਾਈਮ ਹੈਗਾ ਜੀ ਇੱਥੇ 6:30 ਦਾ ਤੇ ਏਕਮ ਦੀ ਕਰ ਰਹੇ ਹਾਂ ਆਪਾਂ ਸਕੂਲ ਜਾਣ ਦੀ ਤਿਆਰੀ ਤੇ ਨਹਾ ਤਾਂ ਇਹ ਆਪ ਹੀ ਲੈਂਦਾ ਹੁੰਦਾ ਹੈਗਾ। ਤੇ ਹੁਣ ਇੱਥੇ ਮੈਂ ਕਰ ਰਹੀ ਹਾਂ ਜੀ ਇਹਦਾ ਜੂੜਾ ਤੇ ਬਾਕੀ ਇਹਦੇ ਡਰੈਸ ਇਹ ਪੈਂਦੀ ਹੈ ਜੀ, ਤੁਸੀਂ ਦੇਖ ਸਕਦੇ ਹੋ ਏਕਮ ਦੀ ਡਰੈਸ ਦੇਖੋ, ਕਿਉਂਕਿ ਮੈਂ ਸਵੇਰ ਦੀ ਵੀਡੀਓ ਕਦੇ ਵੀ ਨਹੀਂ ਬਣਾਈ ਹੈ ਨਾ, ਹਮੇਸ਼ਾ ਹੀ ਮੈਂ ਦਿਨੇ ਕੰਮ ਧੰਦਿਆਂ ਦੀ ਵੀਡੀਓ ਬਣਾਉਣੀ ਆ। ਤੇ ਅੱਜ ਮੇਰੇ ਮਨ ਦੇ ਵਿੱਚ ਆਇਆ ਵੀ ਮੈਂ ਹੈ ਨਾ ਸਵੇਰ ਦੀ ਵੀਡੀਓ ਬਣਾਵਾਂ, ਸਵੇਰੇ ਏਕਮ ਨੂੰ ਤਿਆਰ ਕਰਨ ਦੀ। ਤੇ ਬਾਕੀ ਰੋਟੀ ਇਹ ਨਹੀਂ ਲਿਜਾਂਦਾ ਸਕੂਲ ਦੇ ਵਿੱਚ, ਰੋਟੀ ਇਹਦੀ ਬਸ ਇਹ ਘਰੇ ਖਾ ਕੇ ਜਾਊਗਾ। ਤੇ ਡਰੈਸ ਇਹਦੀ ਇਹ ਸੋਮਵਾਰ ਤੇ ਮੰਗਲਵਾਰ 2 ਦਿਨ ਇਹ ਡਰੈਸ ਪੈਂਦੀ ਹੁੰਦੀ ਹੈ ਜੀ। ਤੇ ਉਸ ਤੋਂ ਬਾਅਦ ਜਿਹੜੀ ਆ ਬੁੱਧਵਾਰ ਨੂੰ ਡਰੈਸ ਇਹਦੀ ਹੋਰ ਚੇਂਜ ਹੋ ਜਾਂਦੀ ਹੈ, ਬੁੱਧਵਾਰ ਨੂੰ ਡਰੈਸ ਜਿਹੜੀ ਇਹਦੀ ਹੋਰ ਪੈਂਦੀ ਹੁੰਦੀ ਹੈ। ਤੇ ਫਿਰ ਵੀਰਵਾਰ ਤੇ ਸ਼ੁੱਕਰਵਾਰ ਨੂੰ ਫਿਰ ਜਿਹੜੀ ਇਹੀ ਡਰੈਸ ਪਊਗੀ ਤੇ ਸ਼ਨੀਵਾਰ ਨੂੰ ਡਰੈਸ ਆ ਜਿਹੜੀ ਇਹਦੀ ਫਿਰ ਹੋਰ ਚੇਂਜ ਹੋ ਜਾਂਦੀ ਹੁੰਦੀ ਹੈ। ਤੇ ਬਾਕੀ ਜਿਹੜਾ ਪਟਕਾ ਹੈ, ਇਹ ਕਹਿੰਦਾ ਮੰਮਾ ਮੇਰੇ ਸਕੂਲ ਦੇ ਵਿੱਚ ਵੀ ਕੋਈ ਇੰਨਾ ਖਾਸ ਉਹ ਨਹੀਂ ਹੈਗਾ ਵੀ ਕੋਈ ਮਰਜ਼ੀ ਬੰਨ੍ਹ ਦਿਓ। ਤੇ ਪਰ ਪਟਕਾ ਇਹਦੇ ਵਿੱਚ ਜੀ ਨਾਭੀ ਡੱਬੀਆਂ ਨੇਗੀਆਂ ਡਰੈਸ ਦੇ ਵਿੱਚ ਤੇ ਆਪਾਂ ਨਾਭੀ ਪਟਕਾ ਜਿਹੜਾ ਬੰਨ੍ਹ ਦਿੰਦੇ ਹੁੰਦੇ ਹਾਂ। ਤੇ ਦੂਜੀ ਡਰੈਸ ਆ ਜਿਹੜੀ ਇਹਦੀ ਉਹ ਸੁਰਮੇ ਰੰਗੀ ਵੀ ਕੋਕਾ ਕੋਲੀ ਜੀ ਪੈਂਟ ਹੈਗੀ ਤੇ ਆਪਾਂ ਪੈਂਟ ਨਾਲ ਦਾ ਪਟਕਾ ਬੰਨ੍ਹ ਦਿੰਦੇ ਹੁੰਦੇ ਹੈਗੇ। ਤੇ ਇਸ ਤਰ੍ਹਾਂ ਜਿਹੜੀ ਇਹਦੀ ਡਰੈਸ ਹੈਗੀ। ਤੇ ਬਾਕੀ ਜਿਹੜਾ ਗਾ ਆਪਾਂ ਧਾਰਾਂ ਕੱਢ ਲਈਆਂ ਨੇ ਜੀ। ਹੁਣ ਆਪਾਂ ਇਹਦੇ ਜੂੜਾ ਕਰਕੇ ਇੱਥੇ ਇਹਨੂੰ ਰੋਟੀ ਬਣਾ ਕੇ ਖਵਾ ਦਾਂਗੇ। ਤੇ ਰੋਟੀ ਹਮੇਸ਼ਾ ਖਾ ਕੇ ਜਾਂਦਾ ਜੀ ਤੇ ਲੈ ਕੇ ਪਤਾ ਨਹੀਂ ਕਿਉਂ ਨਹੀਂ ਜਾਂਦਾ, ਕਹਿੰਦਾ ਮੰਮਾ ਮੈਂ ਨਹੀਂ ਲੈ ਕੇ ਜਾਣੀ, ਬਸ ਆ ਕੇ ਖਾਂਦਾ ਤੇ ਜਾਂ ਖਾ ਲੈ ਜਾਂਦਾ ਹੁੰਦਾ ਗਾ। ਤੇ ਬਾਕੀ ਆਪਾਂ ਮਿਲਦੇ ਹਾਂ ਜੀ ਇਹਦਾ ਜੂੜਾ ਕਰਕੇ, ਉਸ ਤੋਂ ਬਾਅਦ ਆਪਾਂ ਤੁਹਾਨੂੰ ਹੋਰ ਕੰਮ ਧੰਦੇ ਨਾਲ ਮਿਲਾਂਗੇ। ਲਓ ਜੀ, ਜੂੜਾ ਆਪਾਂ ਇਹਦਾ ਜਿਹੜਾ ਕਰ ਦਿੱਤਾ ਗਾ। ਹਾਂਜੀ, ਲਓ ਜੀ, ਏਕਮ ਨੂੰ ਇੱਥੇ ਆਪਾਂ ਵੈਨ ਦੇ ਉੱਤੇ ਚੜ੍ਹਾ ਦਿੱਤਾ ਗਾ। ਏਕਮ ਤੇ ਇਸ਼ੂ ਦੋਨੇ ਭੈਣ ਭਰਾ ਵੈਨ ਦੇ ਉੱਪਰ ਗਏ ਜੀ ਸਕੂਲ। ਤੇ ਉਸ ਤੋਂ ਬਾਅਦ ਉਹ ਅਲੱਗ-ਅਲੱਗ ਸਕੂਲ ਦੇ ਵਿੱਚ ਪੜ੍ਹਦੇ ਆ ਦੋਨੋਂ ਭੈਣ ਭਰਾ, ਤੇ ਏਕਮ ਅਲੱਗ ਸਕੂਲ ਦੇ ਵਿੱਚ ਪੜ੍ਹਦਾ ਤੇ ਇਸ਼ੂ ਅਲੱਗ ਸਕੂਲ ਦੇ ਵਿੱਚ ਪੜ੍ਹਦੀ ਹੈ। ਤੇ ਇੱਧਰ ਪਈ ਹੈ ਜੀ ਤੂੜੀ, ਇਹ ਆਪਾਂ ਸਵੇਰੇ ਖੁਰਲੀਆਂ ਸਾਫ਼ ਕਰਕੇ ਜਿਹੜੀ ਸੰਨੀ ਰਲਾਈ ਸੀ, ਇਹ ਗੰਦੀ ਤੂੜੀ ਆਪਾਂ ਇੱਥੇ ਰੱਖ ਦਿੱਤੀ ਹੈ, ਮੈਂ ਹੁਣ ਰੂੜੀ 'ਤੇ ਸੁੱਟ ਕੇ ਆਉਣੀ ਆ। ਤੇ ਇੱਧਰ ਏਕਮ ਦੇ ਡੈਡੀ ਪਿਆ ਰਹੇ ਨੇ ਜੀ ਪਾਣੀ। ਤੇ ਬਾਕੀ ਕੰਮ ਆ ਜਿਹੜੇ ਆਪਾਂ ਅੱਜ ਥੋੜ੍ਹਾ ਜਿਹਾ ਹੋ ਗਏ ਜੀ ਲੇਟ, ਕਿਉਂਕਿ ਰਾਤ ਝੜ ਸੀਗਾ ਅਤੇ ਝੜ ਦੇ ਕਾਰਨ ਨਾ ਫਿਰ ਉੱਠਣ ਨੂੰ ਜੀਅ ਜਿਹਾ ਨਹੀਂ ਕਰਦਾ ਵੀ ਐਵੇਂ ਕੀ ਗਾਲ ਜਿਹਾ ਮੱਧਣਾ, ਚਲੋ ਕੋਈ ਨਾ ਬਿੰਦ ਲੇਟ ਕੰਮ ਹੋ ਜੂਗਾ। ਅਤੇ ਲੇਟ ਕਰਦੇ ਕਰਦੇ ਫਿਰ ਤੁਹਾਨੂੰ ਪਤਾ ਹੀ ਹੈ ਜੀ, ਆਪਾਂ ਗੱਲਾਂ ਕਰਨ ਬਹਿ ਜਾਂਦੇ ਹਾਂ ਨਾ ਬੱਚਿਆਂ ਨੂੰ ਸਕੂਲ ਤੋਰ ਕੇ, ਉਸ ਤੋਂ ਬਾਅਦ ਫਿਰ ਜ਼ਿਆਦਾ ਹੀ ਲੇਟ ਹੋ ਜਾਂਦਾ ਥੋੜ੍ਹਾ ਜਿਹਾ। ਅਤੇ ਹੁਣ ਇੱਥੇ ਆਪਾਂ ਇਹਨਾਂ ਨੂੰ ਪਾਣੀ ਪਿਆ ਕੇ ਜਿਹੜਾ ਹੈਗਾ ਇੱਕ ਵਾਰ ਬੰਨਾਂਗੇ ਜੀ, ਆਟਾ ਜਿਹਾ ਪਾ ਦਾਂਗੇ ਤਾਂ ਕਿ ਜਿਹੜੀ ਬਚੀ ਖੁਚੀ ਸੰਨੀ ਹੈ ਉਹ ਖਾ ਲੈਣ। ਅਤੇ ਲੇਟ ਜਦੋਂ ਕੰਮ ਲੇਟ ਹੋ ਜੇ ਨਾ ਥੋੜ੍ਹਾ ਜਿਹਾ ਹੁੰਦਾ ਤਾਂ ਔਖਾ ਹੀ ਹੈ ਜੀ, ਜਦੋਂ ਲੇਟ ਜੇ ਕੰਮ ਹੋ ਜੇ ਹੋਰ ਹੀ ਸਰੀਰ ਜਿਹਾ ਟੁੱਟਣ ਲੱਗ ਜਾਂਦਾ, ਐਵੇਂ ਲੱਗਦਾ ਨਾ ਕਰਨਾ ਪਵੇ ਹੈ ਨਾ ਤਾਂ ਵਧੀਆ ਗੱਲ ਹੈਗੀ। ਅਤੇ ਚਲੋ ਦੇਖਦੇ ਹਾਂ ਜੀ ਕੀ ਬਣਦਾ ਗਾ, ਕੰਮ ਨੂੰ ਦੇਖਦੇ ਦੇਖਦੇ ਤਾਂ ਸਰੀਰ ਹੈ ਜਿਹੜਾ ਟੁੱਟੀ ਜਾ ਰਿਹਾ ਹੈਗਾ। ਅਤੇ ਅੱਗੇ ਤੁਹਾਨੂੰ ਹੁਣ ਠਹਿਰ ਕੇ ਮਿਲਦੇ ਹਾਂ। ਲਓ ਜੀ, ਇੱਥੇ ਆਪਾਂ ਜਿਹੜਾ ਰੋਟੀ ਟੁੱਕ ਖਾ ਲਿਆ। ਪਹਿਲਾਂ ਮੈਂ ਗੋਹਾ ਸਿੱਟਣ ਲੱਗਦੀ ਸੀ, ਭੈਣ ਕਹਿੰਦੀ ਵੀ ਮੈਂ ਰੋਟੀ ਬਣਾਈ ਪਈ ਹੈ ਅਤੇ ਵੀ ਤੁਸੀਂ ਰੋਟੀ ਖਾ ਕੇ ਫੇਰ ਹੀ ਜਿਹੜਾ ਕੰਮ ਕਰਿਓ। ਅਤੇ ਚਲੋ ਜੀ, ਆਪਾਂ ਜਿਹੜੇ ਰੋਟੀ ਖਾ ਲਈ ਹੈਗੀ ਅਤੇ ਹੁਣ ਆਪਾਂ ਦਵਾ ਦਵਾ ਜਿਹੜਾ ਸਾਰਾ ਕੰਮ ਕਰ ਲਈਏ। ਅਤੇ ਕੋਸ਼ਿਸ਼ ਤਾਂ ਇਹੀ ਕਰੀਏ, ਵੈਸੇ ਸਰੀਰ ਆ ਜਿਹੜਾ ਟੁੱਟੀ ਜਾ ਰਿਹਾ ਵੀ ਕੰਮ ਕਰਨ ਨੂੰ ਜੀਅ ਨਹੀਂ ਕਰਦਾ ਕਿਉਂਕਿ ਲੇਟ ਆ ਹਜੇ ਸਾਰਾ ਗੋਹਾ ਕੂੜਾ ਮਾਂਜਾ ਮੂੰਜਾ ਜਿਹਾ ਪਿਆ ਹੈ ਨਾ। ਅਤੇ ਪਰ ਨਹੀਂ ਜੀ, ਆਪਾਂ ਕਰਾਂਗੇ, ਆਪਣੇ ਅੰਦਰਲੇ ਸ਼ੈਤਾਨ ਨੂੰ ਜਿਹੜਾ ਮਾਰਨ ਦੀ ਲੋੜ ਹੈ। ਅਤੇ ਆਪਾਂ ਅੰਦਰਲੇ ਸ਼ੈਤਾਨ ਨੂੰ ਮਾਰ ਰਹੇ ਹਾਂ, ਉਹਨੂੰ ਕਹਿ ਰਹੇ ਹਾਂ ਨਹੀਂ ਜੀ ਕੰਮ ਕਰੇ ਬਿਨਾਂ ਨਹੀਂ ਸਰਦਾ, ਅਤੇ ਉਹ ਆਪਾਂ ਨੂੰ ਕਹਿ ਰਿਹਾ ਗਾ ਵੀ ਕੋਈ ਗੱਲ ਨਹੀਂ, ਮਰਜ਼ੀ ਹੈ ਕਰਨਾ ਕਰ, ਅਤੇ ਪਰ ਆਪਾਂ ਉਹਦੇ ਉੱਪਰ ਜ਼ੋਰ ਪਾ ਰਹੇ ਹਾਂ ਵੀ ਨਹੀਂ, ਕਿਉਂਕਿ ਜੀ ਤੁਹਾਨੂੰ ਪਤਾ ਹੀ ਆ ਹੈ ਨਾ, ਜਦੋਂ ਇਸ ਤਰ੍ਹਾਂ ਗੋਹਾ ਕੂੜਾ ਪਿਆ ਹੋਵੇ ਤਾਂ ਕੋਈ ਭੈਣ ਭਾਈ ਆ ਜਾਏ ਤਾਂ ਬਹੁਤ ਬੁਰਾ ਲੱਗਦਾ ਹੈਗਾ। ਅਤੇ ਬਾਕੀ ਹੁਣ ਆਪਾਂ ਬਿਨਾਂ ਰੁਕੇ ਜਿਹੜਾ ਸਾਰਾ ਕੰਮ ਕਰਾਂਗੇ, ਦਵਾ ਦਵਾ ਆਪਾਂ ਸਾਰਾ ਜਿਹੜਾ ਗੋਹਾ ਕੂੜਾ ਸਿੱਟ ਦਾਂਗੇ। ਇੱਕ ਅੱਜ ਗਾਰਾ ਗੂਰਾ ਜਿਹਾ ਕਰਕੇ ਨਾ ਥੋੜ੍ਹਾ ਜਿਹਾ ਗੋਹਾ ਜ਼ਿਆਦਾ ਹੀ ਹੋਇਆ ਪਿਆ ਹੈਗਾ ਅਤੇ ਇੱਧਰ ਪੈਰਾਂ ਪੂਰਾਂ ਜਿਹਾ ਨਾਲ ਪਸ਼ੂਆਂ ਨੇ ਪੱਟਿਆ ਵੀ ਜ਼ਿਆਦਾ ਪਿਆ ਹੈਗਾ, ਕਿਉਂਕਿ ਕੁਛ ਤਾਂ ਬੰਨਣ ਨੂੰ ਲੇਟ ਹੋ ਗਏ ਹੈ ਨਾ, ਕੁਛ ਰਾਤ ਆਪਾਂ ਸੰਨੀ ਨਹੀਂ ਰਲਾਈ ਸੀਗੀ। ਜੇ ਤਾਂ ਸੰਨੀ ਰਲਾਈ ਹੋਵੇ ਜੀ ਫਿਰ ਤਾਂ ਮਿੰਟਾਂ ਦੇ ਵਿੱਚ ਪਸ਼ੂ ਆ ਜਿਹੜੇ ਬੰਨ੍ਹ ਦਿੰਦੇ ਹੁੰਦੇ ਆ, ਪਰ ਜਦੋਂ ਸੰਨੀ ਨਾ ਰਲਾਈ ਹੋਵੇ ਹੈ ਨਾ, ਜਦੋਂ ਆਪਾਂ ਫਿਰ ਰਲਾ ਰਹੇ ਹੁੰਦੇ ਹਾਂ ਉਹ ਟਾਈਮ ਲੱਗਦਾ ਗਾ, ਫਿਰ ਪਸ਼ੂ ਆ ਜਿਹੜੇ ਗੇੜੇ ਦੇਈ ਜਾਂਦੇ ਨੇ ਅਤੇ ਉਹਦੇ ਨਾਲ ਜਿਹੜੀ ਖੁਰ ਵੱਢ ਜ਼ਿਆਦਾ ਹੋ ਜਾਂਦੀ ਹੈਗੀ। ਅਤੇ ਬਾਕੀ ਆਹ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ ਜੀ। ਜਿਹੜੇ ਵੀ ਭੈਣ ਭਰਾ ਆਪਣੀ ਵੀਡੀਓ ਨੂੰ ਫੁੱਲ ਵਾਚ ਕਰਦੇ ਨੇ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਹੈ ਜੀ। ਸੱਚੀ ਕਹਿੰਦੇ ਆ, ਆਪਣੇ ਕੋਲ ਕੋਈ ਸ਼ਬਦ ਨਹੀਂ ਹੈਗਾ। ਸਾਰੇ ਭੈਣ ਭਰਾ ਨੇ ਜਿਹੜੇ ਚੈਨਲ ਨੂੰ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਸਪੋਰਟ ਦੇ ਰਹੇ ਨੇ ਅਤੇ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਜੀ। ਬਾਕੀ ਜੇ ਆਪਣੀ ਜਿਹੜੇ ਚੈਨਲ 'ਤੇ ਤੁਹਾਨੂੰ ਕੋਈ ਵੀ ਹੈ ਨਾ ਫੇਕ ਵੀਡੀਓ ਨਹੀਂ ਮਿਲੂਗੀ, ਤੁਹਾਨੂੰ ਹਮੇਸ਼ਾ ਹੀ ਜੋ ਵੀ ਮੈਂ ਆਪਣੇ ਘਰ ਦੇ ਵਿੱਚ ਕੰਮ ਧੰਦੇ ਕਰਦੀ ਹਾਂ ਹੈ ਨਾ ਡੇਲੀ ਰੂਟੀਨ ਦੇ ਵਿੱਚ, ਅਤੇ ਉਹੀ ਵੀਡੀਓ ਮਿਲਣਗੀਆਂ। ਬਾਕੀ ਆਪਾਂ ਕਦੇ ਵੀ ਕੋਈ ਗਲਤ ਵੀਡੀਓ ਨਹੀਂ ਪਾਉਣੀ ਜੀ ਹੈ ਨਾ। ਅਤੇ ਕਈ ਵੀਡੀਓ ਹੁੰਦੀਆਂ ਨੇ ਵੀ ਆਪਾਂ ਪਾ ਦਿੰਦੇ ਹਾਂ, ਪਰ ਜਦੋਂ ਆਪਾਂ ਦੇਖੀ ਜਾ ਰਹੇ ਹੁੰਦੇ ਹਾਂ ਪਰਿਵਾਰ ਦੇ ਵਿੱਚ ਬਹਿ ਕੇ ਨਹੀਂ ਦੇਖ ਸਕਦੇ। ਅਤੇ ਦੇਖੋ ਜੀ, ਇਹ ਨੋਰਮਲ ਵੀਡੀਓ ਹੈ ਨਾ, ਇਹ ਕੰਮ ਧੰਦੇ ਆਪਾਂ ਆਮ ਹੀ ਘਰਾਂ ਦੇ ਵਿੱਚ ਕਰਦੇ ਹਾਂ।
ਅਤੇ ਬਸ ਮੈਨੂੰ ਸ਼ੌਂਕ ਜਾਗਿਆ ਅਤੇ ਮੈਂ ਲੱਗ ਗਈ ਵੀਡੀਓ ਪਾਉਣ, ਅਤੇ ਘਰ ਦੇ ਕਹਿੰਦੇ ਕੋਈ ਗੱਲ ਨਹੀਂ। ਅਤੇ ਬਾਕੀ ਆਪਾਂ ਦੇਖਦੇ ਹਾਂ ਜੀ ਹੈ ਨਾ, ਜੋ ਵੀ ਮਕਸਦ ਆਪਾਂ ਲੈ ਕੇ ਆਏ ਆਂਗੇ, ਉਮੀਦ ਕਰਦੇ ਹਾਂ ਵੀ ਆਪਣਾ ਪੂਰਾ ਹੋਊਗਾ। ਬਾਕੀ ਪੂਰਾ ਕਰਨਾ ਜੀ ਤੁਸੀਂ ਭੈਣ ਭਰਾਵਾਂ ਨੇ, ਤੁਹਾਡੀ ਸਪੋਰਟ ਦੇ ਨਾਲ ਹੀ ਇਹ ਹੈ ਜੋ ਵੀ ਆਪਾਂ ਮਕਸਦ ਲੈ ਕੇ ਆਏ ਹਾਂ ਪੂਰਾ ਹੋਣਾ ਗਾ। ਅਤੇ ਬਾਕੀ ਚਲੋ ਕੋਈ ਗੱਲ ਨਹੀਂ ਜੀ, ਆਪਾਂ ਕਿਹੜਾ ਕੋਈ ਜ਼ਿਆਦਾ ਲੈ ਦਈਏ ਅਤੇ ਰੁਪਈਏ ਲਾਏ ਨੇ ਹੈ ਨਾ, ਜਿਵੇਂ ਬਣਦਾ ਠੀਕ ਹੈ। ਅਤੇ ਬਾਕੀ ਨੋਰਮਲ ਆਪਣੇ ਉਹੀ ਕੰਮ ਨੇ ਡੇਲੀ ਦੇ ਰੂਟੀਨ ਦੇ, ਅਤੇ ਇਹ ਤਾਂ ਆਪਾਂ ਵੈਸੇ ਵੀ ਕਰਨੇ ਹੁੰਦੇ ਨੇ ਹੈ ਨਾ। ਅਤੇ ਲਓ ਜੀ, ਗੋਹਾ ਆਪਾਂ ਜਿਹੜਾ ਮੋਟਾ ਮੋਟਾ ਇੱਥੇ ਸਿੱਟ ਦਿੱਤਾ ਮੈਂ, ਅਤੇ ਹੁਣ ਮੈਂ ਕਰ ਰਹੀ ਹਾਂ ਖੁਰਲੀਆਂ ਚੰਗੀ ਤਰ੍ਹਾਂ ਸਾਫ਼, ਕਿਉਂਕਿ ਜੀ ਗਿੱਲੀਆਂ ਨੇ, ਅਤੇ ਜੇ ਆਪਾਂ ਹੁਣ ਸਵੇਰੇ ਸਾਫ਼ ਕਰ ਦਾਂਗੇ ਤਾਂ ਸਾਰਾ ਦਿਨ ਜਿਹੜੀਆਂ ਸੁੱਕ ਜਾਣਗੀਆਂ ਹੈ ਨਾ, ਵਧੀਆ ਬਣ ਜਾਣਗੀਆਂ ਆਥਣ ਨੂੰ। ਅਤੇ ਪਸ਼ੂਆਂ ਦੀ ਸਾਫ਼ ਸਫਾਈ ਦਾ ਤਾਂ ਮੈਨੂੰ ਬਹੁਤ ਜ਼ਿਆਦਾ ਚਾਅ ਰਹਿੰਦਾ ਜੀ, ਪਸ਼ੂਆਂ ਦੀ ਸਾਫ਼ ਸਫਾਈ ਦਾ ਤਾਂ ਮੈਂ ਬਹੁਤ ਜ਼ਿਆਦਾ ਖਿਆਲ ਰੱਖਦੀ ਹਾਂ। ਖੁਰਲੀਆਂ ਖਰਲੀਆਂ ਮੈਂ ਸਵੇਰੇ ਵੀ ਨੀਰਾ ਪਾਉਣ ਤੋਂ ਪਹਿਲਾਂ ਸਾਫ਼ ਕਰੀਆਂ ਸੀ ਅਤੇ ਹੁਣ ਵੀ ਜਿਹੜਾ ਮੈਂ ਸਾਫ਼ ਕਰਕੇ ਰੱਖ ਰਹੀ ਹੈਗੀ। ਅਤੇ ਕਿਉਂਕਿ ਜੀ ਪਸ਼ੂਆਂ ਨੇ ਹੈ ਨਾ ਖਾਣਾ ਹੁੰਦਾ ਗਾ, ਆਪਾਂ ਕਹਿ ਦਿੰਦੇ ਪਸ਼ੂਆਂ ਨੇ ਖਾਣਾ, ਪਰ ਨਹੀਂ ਜੀ, ਅੱਜ ਕੱਲ੍ਹ ਪਸ਼ੂਆਂ ਦੇ ਵਿੱਚ ਤਾਂ ਬੰਦਿਆਂ ਤੋਂ ਵੀ ਜ਼ਿਆਦਾ ਦਿੱਕਤਾਂ ਆ ਰਹੀਆਂ ਨੇ। ਅਤੇ ਇਹ ਸਭ ਦਿੱਕਤਾਂ ਦਾ ਕਾਰਨ ਜੀ ਸਾਫ਼ ਸਫਾਈ ਹੁੰਦਾ ਹੈ ਨਾ, ਧਿਆਨ ਰੱਖਣਾ। ਅਤੇ ਜੇਕਰ ਆਪਾਂ ਸਾਫ਼ ਸਫਾਈ ਰੱਖਾਂਗੇ, ਧਿਆਨ ਰੱਖਾਂਗੇ, ਤਾਂ ਆਪਾਂ ਨੂੰ ਦਿੱਕਤਾਂ ਦਾ ਜਿਹੜਾ ਨਹੀਂ ਸਾਹਮਣਾ ਕਰਨਾ ਪਊਗਾ। ਅਤੇ ਇਸ ਤਰ੍ਹਾਂ ਜਿਹੜਾ ਮੈਨੂੰ ਬਹੁਤ ਜ਼ਿਆਦਾ ਸ਼ੌਂਕ ਹੈ ਜੀ ਪਸ਼ੂਆਂ ਦਾ, ਅਤੇ ਪਸ਼ੂਆਂ ਦੇ ਸ਼ੌਂਕ ਨੂੰ ਲੈ ਕੇ ਆਪਾਂ ਕੁਛ ਹੋਰ ਵੀ ਸੋਚਿਆ ਹੋਇਆ ਹੈ ਨਾ, ਜੇ ਆਪਣਾ ਪੂਰਾ ਹੋਇਆ ਤਾਂ ਨਾਲ ਨਾਲ ਆਪਾਂ ਜਿਹੜਾ ਉਹ ਵੀ ਪੂਰਾ ਕਰਾਂਗੇ। ਅਤੇ ਉਹ ਫਿਲਹਾਲ ਆਪਾਂ ਹਜੇ ਤੁਹਾਨੂੰ ਨਹੀਂ ਦੱਸਦੇ, ਅਤੇ ਜਦੋਂ ਵੀ ਆਪਣਾ ਪੂਰਾ ਹੋਣ ਲੱਗਿਆ ਜਾਂ ਪੂਰਾ ਹੋਣਾ ਹੋਇਆ ਉਦੋਂ ਆਪਾਂ ਤੁਹਾਨੂੰ ਦੱਸਾਂਗੇ। ਅਤੇ ਲਓ ਜੀ, ਗੱਲਾਂ ਕਰਦੇ ਕਰਦੇ ਆਪਾਂ ਕਰ ਲਏ ਨੇ ਕੰਮ ਧੰਦੇ, ਅਤੇ ਇੱਥੇ ਮੈਂ ਧੋਣ ਲੱਗ ਗਈ ਲੀੜੇ।
ਹੈਲੋ, ਹਾਂਜੀ, ਕੰਮ ਧੰਦੇ ਜਿਹੜੇ ਆਪਾਂ ਸਾਰੇ ਕਰ ਲਿਆ, ਗੋਹਾ ਕੂੜਾ ਸਾਰਾ ਕਰ ਲਿਆ, ਤੁਹਾਨੂੰ ਦਿਖਾਉਣੇ ਉਧਰ ਸਾਰਾ। ਤੇ ਹੁਣ ਆਪਾਂ ਧੋਣੇ ਆਗੇ ਕੱਪੜੇ, ਕਿਉਂਕਿ ਟਾਈਮ ਕਿੰਨਾ ਹੋ ਗਿਆ? ਕਿੰਨਾ ਹੋ ਗਿਆ ਟਾਈਮ?
10:30।
10:30 ਟਾਈਮ ਹੋ ਗਿਆ ਜੀ। 9:30 ਵਜੇ ਆਪਾਂ ਜਿਹੜਾ ਗੋਹਾ ਸੁੱਟਣ ਲੱਗੇ ਸੀਗੇ ਤੇ ਦਵਾ ਦਵ ਸਾਰਾ ਕੰਮ ਕਰਿਆ, ਕਿਉਂਕਿ ਅੱਜ ਲੇਟ ਹੋ ਗਏ ਸੀਗੇ। ਤੇ ਸਾਰਾ ਕੰਮ ਜਿਹੜਾ ਆਪਾਂ ਦਵਾ ਦਵ ਕਰ ਲਿਆ। ਹੁਣ ਆਪਾਂ ਸਾਰਾ ਦਿਨ ਲੇਟੀ ਮੈਂ ਰਿੱਝਣੀ ਧਰਤੀ ਪਸ਼ੂਆਂ ਦੀ ਤੇ ਲੀੜੇ ਵੀ ਧੋ ਲਏ। ਤੇ ਹੁਣ ਆਪਾਂ ਕੋਈ ਐਕਸਟਰਾ ਕੰਮ ਕਰ ਲਾਂਗੇ ਜੇ ਕੋਈ ਹੋਇਆ ਤਾਂ। ਇੱਕ ਅੱਧੇ ਕਮਰੇ ਦੀ ਸਾਫ਼ ਸਫਾਈ ਕਰਨ ਦੀ ਸਲਾਹ ਵੀ ਜੇ ਹੋਈ ਤਾਂ ਕਰ ਲਾਂਗੇ, ਨਹੀਂ ਕੋਈ ਪਤਾ ਨਹੀਂ ਜਦੋਂ ਮੰਜੇ ਤੇ ਬਹਿ ਜਾਈਏ ਕੀ ਮੂਡ ਬਣੂਗਾ।
ਲਓ ਜੀ, ਇੱਥੇ ਆਪਾਂ ਕੰਮ ਧੰਦੇ ਤੁਹਾਨੂੰ ਪਤਾ ਸਾਰੇ ਹੋ ਗਿਆ, ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਵੀਡੀਓ ਦੇ ਵਿੱਚ ਦੱਸਿਆ ਸੀਗਾ। ਇੱਧਰ ਰਿਹਾ ਜੀ ਹਰਜਪ ਖੇਡ। ਅਤੇ ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਵੀਡੀਓ ਦੇ ਵਿੱਚ ਦੱਸਿਆ ਹੈਗਾ ਵੀ ਆਪਣੇ ਸ਼ੈਤਾਨ ਨੂੰ ਅੰਦਰਲੇ ਨੂੰ ਮਾਰਨ ਦੀ ਲੋੜ ਹੁੰਦੀ ਹੈ, ਅਤੇ ਜੇਕਰ ਮੈਂ ਉਹਨੂੰ ਮਾਰਿਆ ਸੀ ਤਾਂ ਜਿਹੜਾ ਕੰਮ ਧੰਦੇ ਆਪਣੇ ਕਰ ਲਏ ਨੇ ਹੈ ਨਾ, ਸਾਰਾ ਵਧੀਆ ਸੈੱਟ ਕਰ ਲਿਆ। ਹੁਣ ਸਮਾਂ ਦੀ ਸਰੀਰ ਨੂੰ ਵੀ ਜਿਹੜਾ ਹੈ ਨਾ ਵੀ ਪਰਫੈਕਟ ਜਿਹਾ ਲੱਗਦਾ ਵੀ ਹਾਂ ਵਧੀਆ ਸਾਰਾ ਕੁਛ ਠੀਕ ਹੈ। ਅਤੇ ਬਾਕੀ ਜੇ ਕੋਈ ਆਉਂਦਾ ਜਾਂਦਾ ਤਾਂ ਉਹਨੂੰ ਭੈੜਾ ਨਹੀਂ ਲੱਗਦਾ ਜੀ, ਕੰਮ ਧੰਦੇ ਦੇਖੋ ਸਾਰੇ ਹੋ ਗਏ ਨੇ ਹੈ ਨਾ। ਅਤੇ ਇਸ ਲਈ ਕਦੇ ਵੀ ਕੋਈ ਕੰਮ ਲੇਟ ਹੋ ਜੇ ਤਾਂ ਘਬਰਾਓ ਨਾ, ਡਰੋ ਨਾ ਜੀ, ਸਗੋਂ ਹੌਲੀ ਕਰ ਲਓ ਪਰ ਕਰੋ ਜ਼ਰੂਰ ਹੈ ਨਾ, ਤਾਂ ਜਿਹੜਾ ਕੰਮ ਹੋ ਹੀ ਜਾਂਦੇ ਹੁੰਦੇ ਨੇਗੇ। ਅਤੇ ਕੰਮ ਤਾਂ ਜੀ ਦੇਖੋ ਹੈ ਨਾ ਚੱਲਦੇ ਰਹਿੰਦੇ ਆ, ਕਦੇ ਲੇਟ ਕਦੇ ਟਾਈਮ ਨਾਲ, ਇਹਨਾਂ ਚੀਜ਼ਾਂ 'ਤੇ ਘਬਰਾਉਣਾ ਨਹੀਂ ਚਾਹੀਦਾ। ਚਲੋ ਠੀਕ ਹੈ ਜੀ, ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਧੰਨਵਾਦ।